ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ ਦੋਸਤੋ? ਅੱਜ ਖੇਤ ਜੀਰੀ ਵਢਾ ਰਿਹਾ, ਉਹਦੀ ਤੁਹਾਨੂੰ ਲਾਈਵ ਵੀਡੀਓ ਦਿਖਾ ਰਿਹਾ ਵੀਰੇ। ਦੇਖੋ ਵੀਰੇ, ਅੱਜ ਬਾਈ ਖੇਤਾਂ 'ਚ ਆਪਣੇ ਕਪੈਨ ਚੱਲ ਰਹੀ ਆ, ਜੀਰੀ ਵਢਾ ਰਹੇ ਹਾਂ। ਤੁਸੀਂ ਕਮੈਂਟਾਂ 'ਚ ਦੱਸੋ ਵੀ ਤੁਸੀਂ ਨੇ ਜੀਰੀ ਵਢਾ ਲਈ। ਇਹ ਆਪਣਾ ਛੇ ਮਹੀਨਿਆਂ ਦੀ ਬਾਈ ਮਿਹਨਤ ਦਾ ਫਲ ਆ। ਦੇਖਦੇ ਹਾਂ ਕਿੰਨੀ ਨਿਕਲਦੀ ਆ, ਤੁਹਾਡੇ ਏਰੀਏ 'ਚ ਕਿੰਨੀ ਨਿਕਲੀ ਆ ਉਹ ਵੀ ਦੱਸਿਓ। ਕਿ ਵੈਸੇ ਜੀਰੀਆਂ ਦਾ ਕੇਰ ਘੱਟ ਹੀ ਨਿਕਲ ਰਿਹਾ। ਚੱਲਦੀ ਆ ਬਾਈ ਝੋਟੀ ਕਪੈਨ। ਕਪੈਨ ਬਾਈ ਮਿਹਨਤੀ ਬੰਦੇ ਚਲਾਉਂਦੇ ਨੇ ਕਪੈਨ। ਉਹ ਮਿੱਤਰ ਪਿਆਰੇ ਆਪਣੇ ਚਾਹ ਪਾਣੀ ਪੀ ਰਹੇ ਨੇ। ਟਰੈਕਟਰ ਆਪਣਾ ਉਹ ਖੜਾ ਬਾਈ। ਛੇ ਮਹੀਨਿਆਂ ਦਾ ਫਲ ਆ ਬਾਈ। ਹੋਰ ਦੱਸੋ ਦੋਸਤੋ, ਆਪਣੇ ਖੇਤਾਂ ਦਾ ਵਿਊ ਆ ਵੀਰੇ। ਦੀ ਮਿਹਨਤ ਦਾ ਛੇ ਮਹੀਨਿਆਂ ਦਾ ਫਲ ਆ। ਹੋਰ ਵੀ ਮਿੱਤਰੋ ਚਾਹ ਚਾਹ ਪੀ ਰਹੇ ਹੋ? ਸਾਨੂੰ ਵੀ ਤਾਂ ਪਿਆ ਦਿਓ ਯਾਰ, ਸਾਨੂੰ ਵੀ ਪਿਆ ਦਿਓ ਵੀਰੇ। ਆ ਮੇਰੇ ਮਿੱਤਰ ਪਿਆਰੇ ਬਾਈ ਜੀਰੀ ਵਢਾਉਣਾ ਨੇ।
ਚਾਹ ਪੀ ਲਾ ਬਈ।
ਲਿਆ ਵੀਰੇ, ਧੰਨਵਾਦ। ਪਿਆਓ ਯਾਰ ਮੈਨੂੰ ਘੁੱਟ ਪਿਆ ਦੀ। ਇਹਨੂੰ ਢੱਕ ਦਿਓ ਯਾਰ, ਇਹਦੇ ਵਿੱਚ ਉਹ ਪੈ ਜੂ ਜੀਰੀ ਦਾ ਫੂਸ ਫਾਸ ਪੈ ਜਾਂਦਾ।
ਠੰਡੀ ਕਰੀ ਹੋਰ ਪਾ ਲਾ ਨਾਲੇ।
ਲੈ ਬਾਈ ਦੇਖੋ ਮੇਰੇ ਖੇਤਾਂ ਦਾ ਵਿਊ। ਇੱਕ ਟਰਾਲੀ ਆਪਣੀ ਉਹ ਖੜੀ ਆ, ਇੱਕ ਆਪਣੀ ਆ ਖੜੀ ਆ। ਐਤਕੀ ਤਾਂ ਭਰਤਾ ਮਸੀਂ ਰਹੀਆਂ ਨੇ ਟਰਾਲੀਆਂ। ਐਤਕੀ ਤਾਂ ਮਤਲਬ ਟਰਾਲੀ ਭਰਨ ਨੂੰ ਟਾਈਮ ਹੀ ਬਹੁਤ ਲੱਗ ਰਿਹਾ, ਹੈ ਹੀ ਨਹੀਂ ਮਤਲਬ ਕੁਛ ਐਤਕੀ ਬਈ। ਐਤਕੀ ਤਾਂ ਮੰਦਾ ਹੀ ਹਾਲ ਆ ਜੀਰੀਆਂ ਦਾ। ਤਾਂ ਹੀ ਉਡੀਕੀ ਜਾਂਦੇ ਬੋਗੂ ਜਾਂ ਕਦੋਂ ਭਰੂਗਾ, ਕਦ ਪਾਉਣਗੇ ਚ। ਪੰਪ ਪੰਪ ਵਜਾਉਂਦੇ ਨਹੀਂ ਬਾਈ, ਕਾਇ ਗੇੜੇ ਦਿੱਤੇ।
ਹੋਰ ਸਾਰੇ ਠੀਕ ਠਾਕ ਹੋ ਬਾਈ?
ਨਹੀਂ ਤੇਰਾ ਕਰੀ ਬਣਾ ਚਾਹ ਪਾ ਕੇ ਉਹਨੂੰ ਡਰਾਈਵਰ ਨੂੰ ਪਾ ਠੰਡੀ
ਬਾਈ ਚਾਹ ਪੀ ਰਹੇ ਆ, ਤੁਸੀਂ ਪੀਣੀ ਆ ਕਿਸੇ ਨੇ ਦੱਸੋ, ਤੁਹਾਨੂੰ ਵੀ ਚਾਹ ਪਿਆ ਦਿੰਦੇ ਆ। ਚਾਹ ਸਾਡੇ ਕੋਲੇ ਵਾਧੂ ਆ। ਗਲਾਸ ਇਹ ਬੜਾ ਭਰਤਾ ਯਾਰ ਮੈਨੂੰ ਤਾਂ ਯਾਰ ਤੁਸੀਂ ਨੇ।
ਪੀ ਲਾ ਪੀ ਲਾ ਕੁਛ ਨਹੀਂ।
ਉਹਨਾਂ ਨੂੰ ਕਪੈਨ ਵਾਲਿਆਂ ਨੇ ਪਿਆਤੀ ਬਾਈ ਇਹਨੂੰ
ਪਿਆਉਣਾ ਹੀ
ਬੰਨ ਵਾਲਾ ਬੰਨ ਵਾਲਾ ਪੱਗ ਜੀ ਸਮਾਰ ਕੇ। ਚਲੋ ਠੀਕ ਆ ਬਾਈ ਜੀ, ਦੋ ਯਾਰ ਦੋਸਤੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ।